ਅਜਾਬਾ ਇਥੇ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਦਾ ਮੇਨ ਸਣੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਪ्रेस ਕੀਤਾ ਜਿਹਦੇ ਚ ਮਾਨਯੋਗ ਜਿਵੇਂ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਡੀਜੀਪੀ ਪੰਜਾਬ ਦੇ ਹਿਦਿਆਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੀ ਹਿਦਿਆਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ ਸੁਨੀਲ ਬੰਸਲ son of ਸ਼ਾਮ ਲਾਲ ਨਰੈਣੋ ਹਸਪੀਟਲ ਇਹਨਾਂ ਦੇ ਉੱਥੇ ਕਰਦੇ ਨੇ ਇਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟਰਸ਼ਨ ਕਾਲ ਕੀਤੀ ਸੀ ਜਿਨ੍ਹਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫੌਤੀ ਮੰਗੀ ਸੀ ਜਿਹਦੇ ਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ ਜਿਹਦੇ ਚ ਸਾਡੇ ਸੀਆਈਏ ਇੰਚਾਰਜ ਗੁਰਵਿੰਦਰ ਸਦਰ ਸਚੋ ਜਸਕਰਨ ਤੇ ਸਬ ਇੰਸਪੈਕਟਰ ਮੈਡਮ ਰਵਿੰਦਰ ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ ਉਹਨਾਂ ਦੀ ਟੀਮਾਂ ਬਣੀਆਂ ਵੱਖ-ਵੱਖ ਟੀਮਾਂ ਬਣੀਆਂ ਜਿਹਦੇ ਚ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਟੈਕਨੀਕਲ ਤੇ ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮਕਦਮਾ ਇਹ ਟਰੇਸ ਕੀਤਾ ਜਿਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕੀਤਾ ਤੇ ਉਹਨਾਂ ਦੇ ਅੱਗੇ ਫਰਦਰ ਰਿਮਾਂਡ ਲੈ ਕੇ ਅੱਗੇ ਇਹਨਾਂ ਫਰਦਰ ਪੁੱਛਗਛ ਜੋ ਵੀ ਅੱਗੇ ਇੰਟਰਵਿਊਸ਼ਨ ਚਾਹੀਦਾ ਉਹ ਤੁਹਾਡੇ ਨਾਲ ਅਸੀਂ ਵਿਚਾਰ ਜੀ ਉਹਨਾਂ ਕੋ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ ਜਦੋਂ ਉਹਨਾਂ ਨੇ ਐਕਸਟਰੈਸ਼ਨ ਕਾਲ ਕੀਤੀ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁੱਛਗਛ ਜਾਰੀ ਹੈ ਤੇ ਜੋ ਵੀ ਅੱਗੇ ਆਏਗਾ ਉਹ ਤੁਹਾਡੇ ਨਾਲ ਜ਼ਰੂਰ ਉਹਨਾਂ ਦੇ ਕੋਈ ਪਹਿਲਾ ਕੋਈ ਕ੍ਰਿਮੀਨਲ ਰਿਪੋਰਟ ਚਾ ਕੋਈ ਨਾ ਪਹਿਲਾ ਮੁਕਦਮੇ ਦਰ ਪਰ ਫਿਲਹਾਲ ਅਜੇ ਤੱਕ ਇਦਾਂ ਦਾ ਕੁਝ ਨਹੀਂ ਆਇਆ ਕਿਉਂਕਿ ਮੁਢਲੀ ਇਹ ਤਫਤੀਸ਼ ਆ ਜਸਟ ਹੋ ਜੇ ਉਹਨਾਂ ਨੂੰ ਰੌਂਗੜ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇਨਟਰਵਿਊਸ਼ਨ ਚਾਹੀਗਾ ਉਹ ਤੁਹਾਡੇ ਨਾਲ ਹੀ ਹੁਸਨ ਜਾ ਕੀਤਾ ਜਾਏਗਾ ਬਿਲਕੁਲ ਜਿਹੜਾ ਇੱਕ ਇਹ ਦੋਸ਼ੀ ਤਰਸੀਮ ਸਿੰਘ ਸਨ ਆਫ ਨਸ਼ਤਰ ਸਿੰਘ ਇਹ ਪਿੰਡ ਖੁੱਬਣ ਫਾਜ਼ਲ ਕਾ ਜਿਲ੍ਹੇ ਦਾ 29 ਸਾਲਾਂ ਦਾ ਹੈਗਾ ਇਹ ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਕੁੱਪੜਾਂ ਵਾਲੀ ਦਾ ਮੁਖਸਰ ਸਾਹਿਬ ਦਾ ਰਹਿਣ ਵਾਲਾ ਹੈ तो ये इन्होंने थ्रेट कॉल की एक्सट कॉल की राउंड अप कर लेंगे